ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਕਦੇ ਰੋਜ਼ੀ ਰੋਟੀ ਦੀ ਭਾਲ ਵਿੱਚ, ਕਦੇ ਬਿਹਤਰ ਜ਼ਿੰਦਗੀ ਦੀ ਭਾਲ ਵਿੱਚ ਲੋਕਾਂ ਨੂੰ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ਾਂ ਵਿੱਚ ਜਾਣਾ ਪੈਂਦਾ ਹੈ। ਉੱਥੇ ਜਾ ਕੇ ਕਈਆਂ ਦੇ ਸੁਪਨੇ ਸਾਕਾਰ ਹੋ ਜਾਂਦੇ ਨੇ ਤੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਸੁਪਨੇ ਟੁੱਟੇ ਸ਼ੀਸ਼ੇ ਵਾਂਗ ਖਿਲਰ ਜਾਂਦੇ ਨੇ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਦਰਅਸਲ ਹਾਲ ਹੀ 'ਚ ਜੋ ਖਬਰ ਆਈ ਹੈ, ਉਸ ਮੁਤਾਬਕ ਇਰਾਕ, ਓਮਾਨ ਅਤੇ ਕਤਰ ਵਿੱਚ ਪੰਜਾਬ ਦੀਆਂ ਕਈ ਕੁੜੀਆਂ ਨਾਲ ਅਜਿਹਾ ਹੀ ਹੋਇਆ ਹੈ, ਜਿੱਥੇ ਫਰਜ਼ੀ ਟਰੈਵਲ ਏਜੰਟਾਂ ਨੇ ਉਹਨਾਂ ਦਾ ਜਿਊਣਾ ਦੁਸ਼ਵਾਰ ਕਰ ਦਿੱਤਾ। ਕਬੂਤਰਬਾਜ਼ੀ, ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਜਾਣਾ ਤੇ ਲੁੱਟ ਖੋਹਾਂ ਤੋਂ ਬਾਅਦ ਪੰਜਾਬ ਹੁਣ ਖਾੜੀ ਦੇਸ਼ਾਂ 'ਚ ਮਨੁੱਖੀ ਤਸਕਰੀ ਦੇ ਮੁੱਦੇ ਨਾਲ ਜੂਝ ਰਿਹਾ ਹੈ। ਹਾਲ ਹੀ ਵਿੱਚ ਪੰਜਾਬ ਦੀਆਂ 9 ਕੁੜੀਆਂ ਖਾੜੀ ਦੇਸ਼ਾਂ ਤੋਂ ਵਾਪਸ ਭਾਰਤ ਆਈਆਂ ਨੇ। ਇਹਨਾਂ ਕੁੜੀਆਂ ਨੇ ਖਾੜੀ ਦੇਸ਼ਾਂ 'ਚ ਇਹਨਾਂ ਨਾਲ ਹੋਏ ਸਲੂਕ ਤੇ ਜਿਹੜੇ ਖੁਲਾਸੇ ਕੀਤੇ ਨੇ, ਉਹ ਸੁਣਨ ਤੋਂ ਬਾਅਦ ਸਿਰਫ ਪੰਜਾਬ ਹੀ ਨਹੀਂ ਬਲਕਿ ਪੂਰਾ ਦੇਸ਼ ਹੈਰਾਨ ਰਹਿ ਗਿਆ। ਇਹਨਾਂ ਕੁੜੀਆਂ ਨੂੰ ਉੱਥੇ ਕੰਮ ਦੇ ਨਾਂ ਤੇ ਭੇਜਿਆ ਗਿਆ ਸੀ, ਪਰ ਜਿਵੇਂ ਹੀ ਉਹ ਉੱਥੇ ਪਹੁੰਚੀਆਂ ਤਾਂ ਉਹਨਾਂ ਦੇ ਪਾਸਪੋਰਟ ਖੋਹ ਲਏ ਗਏ। ਇਹਨਾਂ ਤੋਂ ਸ਼ੇਖਾਂ ਦੀ ਗੁਲਾਮੀ ਕਰਵਾਈ ਗਈ। ਇਰਾਕ, ਓਮਾਨ ਅਤੇ ਕਤਰ ਤੋਂ ਵਾਪਸ ਆਈਆਂ ਇਹ ਕੁੜੀਆਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀਆਂ ਨੇ ਕਿ ਉਸ ਨਰਕ ਤੋਂ ਬਾਹਰ ਆ ਗਈਆਂ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਦਰਜਨਾਂ ਕੁੜੀਆਂ ਅਜੇ ਵੀ ਉੱਥੇ ਫਸੀਆਂ ਹੋਈਆਂ ਨੇ ਅਤੇ ਉੱਥੇ ਉਹਨਾਂ ਤੋਂ ਅਜਿਹੇ ਕੰਮ ਕਰਵਾਏ ਜਾ ਰਹੇ ਨੇ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੱਸ ਦਈਏ ਕਿ ਇਹਨਾਂ ਕੁੜੀਆਂ ਨੂੰ ਖਾੜੀ ਦੇਸ਼ਾਂ ਵਿੱਚ ਮੋਟੀਆਂ ਤਨਖਾਹਾਂ ਤੇ ਨੌਕਰੀਆਂ ਦੇਣ ਦਾ ਲਾਲਚ ਦਿੱਤਾ ਗਿਆ ਸੀ। ਇਸ ਕੰਮ ਲਈ ਖਾੜੀ ਦੇਸ਼ਾਂ ਵਿੱਚ ਭੇਜਣ ਲਈ ਉਹਨਾਂ ਤੋਂ ਪੈਸੇ ਵੀ ਲਏ ਗਏ ਸਨ ਅਤੇ ਇਸ ਤੋਂ ਬਾਅਦ ਇਰਾਕ, ਓਮਾਨ ਅਤੇ ਕਤਰ ਦੇ ਟਰੈਵਲ ਏਜੰਟਾਂ ਨੇ ਇਹਨਾਂ ਨੂੰ ਮੋਟੀਆਂ ਰਕਮਾਂ 'ਚ ਵੇਚ ਦਿੱਤਾ, ਪਰ ਇਹ ਕੁੜੀਆਂ ਇਹਨਾਂ ਸਾਰੀਆਂ ਗੱਲਾਂ ਤੋਂ ਅਣਜਾਣ ਸੀ। ਖਾੜੀ ਦੇਸ਼ਾਂ ਤੋਂ ਵਾਪਸ ਪਰਤਦਿਆਂ ਲੜਕੀਆਂ ਨੇ ਦੱਸਿਆ ਕਿ ਓਮਾਨ 'ਚ ਅਜੇ ਵੀ 20 ਤੋਂ 25 ਲੜਕੀਆਂ ਫਸੀਆਂ ਹੋਈਆਂ ਨੇ ਤੇ ਉੱਥੇ ਉਹਨਾਂ ਨਾਲ ਜਾਨਵਰਾਂ ਤੋਂ ਵੀ ਬਦਤਰ ਸਲੂਕ ਕੀਤਾ ਜਾ ਰਿਹਾ ਹੈ। ਵਾਪਸ ਪਰਤੀਆਂ ਇਹਨਾਂ ਕੁੜੀਆਂ ਨੇ ਦੱਸਿਆ ਕਿ ਜਿਵੇਂ ਹੀ ਇਹ ਏਅਰਪੋਰਟ ਤੇ ਬਾਹਰ ਨਿਕਲੀਆਂ, ਸਭ ਤੋਂ ਪਹਿਲਾਂ ਇਹਨਾਂ ਦੇ ਪਾਸਪੋਰਟ ਖੋਹ ਲਏ ਗਏ ਅਤੇ ਬਾਅਦ 'ਚ ਇਹਨਾਂ ਨੂੰ ਇੱਕ ਬਹੁ ਮੰਜ਼ਲਾ ਇਮਾਰਤ 'ਚ ਰੱਖਿਆ ਗਿਆ, ਜਿਹਨੂੰ ਆਫਿਸ ਦੇ ਤੌਰ ਤੇ ਇਸਤੇਮਾਲ ਕਰਦੇ ਸਨ ਅਤੇ ਇੱਥੋਂ ਹੀ ਸਾਰੀ ਕੁੜੀਆਂ ਨੂੰ ਕੰਮ ਤੇ ਭੇਜ ਦਿੱਤਾ ਗਿਆ ਅਤੇ ਜਦੋਂ ਉਹ ਆਫਿਸ ਆਉਂਦੀਆਂ ਸਨ ਤਾਂ ਸਾਰੀਆਂ ਕੁੜੀਆਂ ਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ ਸੀ। ਇਹਨਾਂ ਕੁੜੀਆਂ ਨੇ ਕਿਹਾ ਕਿ ਇਹ ਕਮਰੇ ਉਹਨਾਂ ਲਈ ਜੇਲ੍ਹ ਦੇ ਵਾਂਗ ਸੀ, ਕਿਉਂਕਿ ਇਹ ਕਮਰੇ ਬਾਹਰ ਤੋਂ ਬੰਦ ਰੱਖੇ ਗਏ ਸਨ।
ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਬੇਬੀ ਕੇਅਰ ਕਰਨੀ ਹੈ, ਜਾ ਕੇ ਬੱਚੇ ਸੰਭਾਲਣੇ ਆ। ਅਤੇ ਜਦੋਂ ਅਸੀਂ ਅੰਦਰ ਗਏ ਹਾਂ, ਉੱਥੇ ਜਾ ਕੇ ਸਾਨੂੰ ਉਹਨਾਂ ਨੇ ਪਾਸਪੋਰਟ ਵੀ ਖੋਹ ਲਿਆ, ਫੋਨ ਵੀ ਖੋਹ ਲਿਆ, ਸਾਨੂੰ ਲੋਕ ਲਾ ਦਿੱਤਾ। ਫਿਰ 2 ਦਿਨ ਦੇ ਬਾਅਦ ਸਾਨੂੰ ਨੀਚੇ ਲੈ ਕੇ ਗਏ। ਫਿਰ ਉੱਥੇ ਸਾਨੂੰ ਖੜ੍ਹੇ ਕਰਕੇ ਸਾਡੀ ਵੀਡੀਓ ਫੋਟੋ ਬਣਾਈਆਂ ਗਈਆਂ ਕਿ ਤੁਹਾਨੂੰ ਕੰਮ 'ਤੇ ਭੇਜਣਾ ਆ। ਉੱਥੇ ਕੋਈ ਲੇਡੀਜ਼ ਨਹੀਂ ਆਉਂਦੀ, ਬੰਦੇ ਹੀ ਆਉਂਦੇ ਆ। ਬੰਦੇ ਆਉਂਦੇ ਲੈਣ ਕੁੜੀਆਂ ਨੂੰ। ਫਿਰ ਉਹ ਜਦੋਂ ਕੁੜੀਆਂ ਕੰਮ 'ਤੇ ਜਾਂਦੀਆਂ, ਉਹਨਾਂ ਦੇ ਨਾਲ ਗਲਤੀ ਕਰਦੇ ਆ। ਉਹ ਦੂਸਰੇ ਦਿਨ ਜਾਂ ਤੀਸਰੇ ਦਿਨ ਵਾਪਸ ਆ ਕੇ ਅਤੇ ਫਿਰ ਰੋਂਦੀਆਂ ਬਹੁਤ ਆ। ਕੋਈ ਕੁੜੀਆਂ ਦਾ ਕੰਮ ਨਹੀਂ ਆ। ਇਹ ਰਿਕੁਐਸਟ ਆ ਕਿ ਕੁੜੀਆਂ ਓਮਾਨ ਦੇ ਵਿੱਚ ਨਾ ਜਾਣ। ਅਸੀਂ ਓਮਾਨ ਗਏ ਸੀ, ਸਾਨੂੰ ਭੇਜਿਆ ਹੀ ਮਾਸਕਟ ਬੋਲਦੇ, ਕਹਿੰਦੇ ਸੀ ਬੇਬੀ ਕੇਅਰ ਕਰਨੀ ਆ, ਤਾਂ ਸਾਨੂੰ ਅੱਗੇ ਲੈ ਜਾ ਕੇ ਸਾਨੂੰ ਇੱਕ ਰੂਮ 'ਚ ਤਾੜ ਦਿੱਤਾ ਬਾਰਡਰ ਲਾਗੇ। ਮੈਂ ਸੀ, ਮੇਰੇ ਵੱਡੇ ਸਿਸਟਰ ਸੀਗੇ।
ਹਾਂਜੀ, ਸਰਬਜੀਤ ਕੌਰ ਸਾਡੇ ਜਿੱਦਾਂ ਸਾਡੇ ਪਿੰਡ ਤੋਂ ਹੀ ਕੋਈ ਕੁੜੀ ਸੀਗੀ, ਉਹਦੀ ਗਾਂਹ ਫਰੈਂਡ ਸੀ, ਉਹ ਕਹਿੰਦੀ ਇਹ ਵਧੀਆ ਕੰਮ 'ਤੇ ਲਵਾਉਂਦੀ, ਕਹਿ ਕੇ ਸਾਨੂੰ ਕੁਛ ਹੋਰ, ਉੱਥੇ ਹੁੰਦਾ ਕੁੜੀਆਂ ਨਾਲ ਕੁਛ ਹੋਰ ਆ, ਗਲਤ ਕਰਦੇ ਕੁੜੀਆਂ ਨਾਲ।
ਕਿਹੜੇ ਵੀਜ਼ੇ 'ਤੇ ਲੈ ਕੇ ਗਏ ਤੁਹਾਨੂੰ?
ਇੱਕ ਮਹੀਨੇ ਦਾ ਟੂਰਿਸਟ ਵੀਜ਼ੇ 'ਤੇ। ਨਹੀਂ, ਅਸੀਂ ਤੇ ਕੋਈ ਗੱਲ ਨਹੀਂ ਹੋਈ ਸੀ, ਉਹ ਕਹਿੰਦੇ ਜਾ ਕੇ ਦੇਖਦੇ ਹਾਂ।
ਕਿੰਨੀ ਤਨਖਾਹ ਦਾ ਤੁਹਾਨੂੰ ਕਿਹਾ ਗਿਆ ਸੀ, ਕਿੰਨੀ ਤਨਖਾਹ
ਸਾਨੂੰ ਉਹਨਾਂ ਨੇ 30-35 ਹਜ਼ਾਰ ਰੁਪਇਆ ਕਿਹਾ ਸੀ ਸੈਲਰੀ।
ਖਰਚਾ ਕਿੰਨਾ ਕਰਕੇ ਗਿਆ ਸੀ?
ਖਰਚਾ ਉਹਨਾਂ ਨੇ ਸਾਡੇ ਤੋਂ 20-20 ਹਜ਼ਾਰ ਮੰਗਿਆ ਸੀ ਪਹਿਲੀ ਸੈਲਰੀ 'ਚੋਂ, ਕਹਿੰਦੇ 20-20 ਹਜ਼ਾਰ ਰੁਪਇਆ ਸਾਨੂੰ ਦੇ ਦਿਓ।
ਹੁਣ ਤੁਸੀਂ ਵਾਪਸ ਆਏ ਹੋ, ਕਿਵੇਂ ਵਾਪਸ ਪਹੁੰਚੇ ਹੋ ਭਾਰਤ?
ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਧਰ ਵਾਪਸ ਆਏ ਹਾਂ।
ਬਾਬਾ ਜੀ ਨਾਲ ਤੁਹਾਡਾ ਸੰਪਰਕ ਕਿਵੇਂ ਸਾਧਿਆ ਗਿਆ?
ਬਾਬਾ ਜੀ ਨਾਲ ਮੇਰੇ ਹਸਬੈਂਡ ਨੂੰ ਕਿਸੇ ਨੇ ਦੱਸਿਆ ਸੀ ਇੱਦਾਂ ਇੱਦਾਂ ਕਰਕੇ ਬਾਬਾ ਜੀ ਕੁੜੀਆਂ ਕਢਵਾਉਂਦੇ ਆ, ਫਿਰ ਅਸੀਂ ਬਾਬਾ ਜੀ ਨਾਲ ਸੰਪਰਕ ਕੀਤਾ, ਬਾਬਾ ਜੀ ਦੀ ਕਿਰਪਾ ਨਾਲ ਅਸੀਂ ਅੱਜ ਆਪਣੇ ਬੱਚਿਆਂ 'ਚ ਰਾਜੀ ਖੁਸ਼ੀ ਹਾਂ।
ਹੁਣ ਤੁਸੀਂ।
ਜਲੰਧਰ ਦੇ ਇੱਕ ਪਿੰਡ ਦੀ ਕੁੜੀ ਜੋ ਹਾਲ ਹੀ ਵਿੱਚ ਇਰਾਕ ਤੋਂ ਵਾਪਸ ਆਈ ਹੈ, ਉਸ ਨੂੰ ਇੱਕ ਮਹਿਲਾ ਟਰੈਵਲ ਏਜੰਟ ਨੇ ਇਸ ਹੱਦ ਤੱਕ ਪਰੇਸ਼ਾਨ ਕੀਤਾ ਕਿ ਉਹ ਅਜੇ ਵੀ ਸਦਮੇ ਤੋਂ ਬਾਹਰ ਨਹੀਂ ਆ ਸਕੀ। ਇਸ ਤੋਂ ਇਲਾਵਾ ਜਲੰਧਰ ਦੀ ਰਹਿਣ ਵਾਲੀ ਇੱਕ ਹੋਰ ਪੀੜਤ ਲੜਕੀ ਜਿਸ ਨੂੰ ਓਮਾਨ ਲਿਜਾਇਆ ਗਿਆ ਸੀ, ਉਹਨੇ ਦੱਸਿਆ ਕਿ ਉਸ ਨੂੰ ਉੱਥੋਂ ਦੇ ਘਰਾਂ ਵਿੱਚ ਕੰਮ ਕਰਨ ਲਈ ਭੇਜਿਆ ਜਾਂਦਾ ਸੀ, ਜਿੱਥੇ ਉਸ ਨਾਲ ਦੁਰਵਿਵਹਾਰ ਅਤੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਅਤੇ ਜਦੋਂ ਉਸਨੇ ਵਿਰੋਧ ਕੀਤਾ ਤਾਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਪਰ ਉਹਨੇ ਕਿਹਾ ਕਿ ਉਹ ਇਸ ਸਭ ਦੇ ਬਾਵਜੂਦ ਵੀ ਘਰ ਨਹੀਂ ਆ ਸਕਦੀ ਸੀ ਕਿਉਂਕਿ ਉਸ ਕੋਲ ਉਸ ਦਾ ਪਾਸਪੋਰਟ ਨਹੀਂ ਸੀ। ਇਸ ਸਭ ਤੋਂ ਬਾਅਦ ਹੁਣ ਰਾਜ ਸਭਾ ਮੈਂਬਰ ਸੰਤ BalbirSinghSeechewal ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਧੀਆਂ ਨੂੰ ਇਹਨਾਂ ਖਾੜੀ ਦੇਸ਼ਾਂ 'ਚ ਭੇਜਣ ਤੋਂ ਬਚਣ। ਸੰਤ BalbirSinghSeechewal ਨੇ ਕਿਹਾ, ਅਰਬ ਦੇਸ਼ਾਂ 'ਚ ਫਸੀ ਕੁੜੀਆਂ ਦੀ ਕਹਾਣੀਆਂ ਬਹੁਤ ਦੁਖਦ ਨੇ।
ਦੀ ਗੱਲ ਆ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ 9 ਲੜਕੀਆਂ ਕੁੱਲ ਜਿਹੜੀ ਹੈਗੀ ਹਫ਼ਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ 7 ਮਾਸਕਟ ਤੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਅਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਛ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ 40,000 50,000 ਰੁਪਏ ਤਨਖਾਹ ਮਿਲੂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੀ ਜਿਹੜੀ ਹੈਗੀ ਆ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨੂੰ ਮੈਸ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ, ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨੂੰ ਦੱਸਦੇ ਆ, ਤੇ ਫਿਰ ਜਿਹੜਾ ਹੈਗਾ ਮਾਂ-ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ, ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ।
ਦੱਸ ਦਈਏ ਕਿ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਇਹ ਮਾਮਲਾ ਸਾਹਮਣੇ ਆਇਆ ਹੈ, ਅਜਿਹਾ ਪਹਿਲਾਂ ਵੀ ਹੋ ਚੁੱਕਿਆ ਹੈ। ਅਮਰ ਉਜਾਲਾ ਦੀ 6 ਜੂਨ 2023 ਦੀ ਰਿਪੋਰਟ ਦੇ ਮੁਤਾਬਕ ਓਮਾਨ 'ਚ ਪੰਜਾਬ ਦੀ ਇੱਕ ਔਰਤ ਨਾਲ ਤਸ਼ੱਦਦ ਕੀਤੇ ਗਏ ਸੀ। ਉਸ ਨੂੰ ਕਈ ਥਾਵਾਂ ਤੇ ਵੇਚ ਕੇ ਕੰਮ ਕਰਵਾਇਆ ਗਿਆ ਸੀ ਤੇ ਇਸ ਲਈ ਉਸ ਨੂੰ ਕੋਈ ਤਨਖਾਹ ਨਹੀਂ ਮਿਲੀ ਸੀ, ਸਿਰਫ ਤੇ ਸਿਰਫ ਤਸ਼ੱਦਦ ਮਿਲੇ ਸਨ। ਹੁਣ ਜੇਕਰ 19 ਅਪ੍ਰੈਲ 2021 ਦੀ ਰਿਪੋਰਟ ਵੱਲ ਨਜ਼ਰ ਮਾਰੀਏ ਤਾਂ ਨਵ ਭਾਰਤ ਟਾਈਮਜ਼ ਦੀ ਰਿਪੋਰਟ ਦੇ ਮੁਤਾਬਕ ਕਰਨਲਗੰਜ ਥਾਣੇ ਵਿੱਚ ਉਨਾਵ ਦੀ ਰਹਿਣ ਵਾਲੀ ਇੱਕ ਔਰਤ ਵੀ ਮਨੁੱਖੀ ਤਸਕਰੀ ਦਾ ਸ਼ਿਕਾਰ ਹੋਈ ਸੀ। ਦੱਸ ਦਈਏ ਕਿ 5 ਜਨਵਰੀ 2021 ਨੂੰ ਟੂਰਿਸਟ ਵੀਜ਼ੇ ਤੇ ਉਹ ਓਮਾਨ ਗਈ ਸੀ, ਪਰ ਜਦੋਂ ਉੱਥੋਂ ਬਚ ਕੇ ਓਮਾਨ ਤੋਂ ਘਰ ਪਰਤੀ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਪਤੀ ਅਤੇ ਬੱਚਿਆਂ ਨੂੰ ਵੇਖ ਕੇ ਰੋਣ ਲੱਗ ਪਈ। ਪੀੜਤਾ ਨੇ ਆਪਣਾ ਦਰਦ ਬਿਆਨ ਕਰਦਿਆਂ ਦੱਸਿਆ ਕਿ ਓਮਾਨ ਵਿੱਚ ਉਸ ਨਾਲ ਅਣਮਨੁੱਖੀ ਸਲੂਕ ਕੀਤਾ ਗਿਆ, ਮੇਰਾ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਕੀਤਾ ਗਿਆ। ਇੱਕ ਸ਼ੇਖ ਨੇ ਮੈਨੂੰ ਆਪਣੇ ਘਰ ਬੰਧਕ ਬਣਾ ਕੇ ਰੱਖਿਆ ਗਿਆ ਤੇ ਉਹ ਮੈਨੂੰ ਬਹੁਤ ਕੁੱਟਦਾ ਵੀ ਸੀ। ਅਜਿਹੀਆਂ ਕਈ ਘਟਨਾਵਾਂ ਨੇ ਜੋ ਕਿ ਵਾਪਰ ਰਹੀਆਂ ਨੇ, ਪਰ ਜੇਕਰ ਅਸੀਂ ਤੁਹਾਨੂੰ ਇੱਕ ਇੱਕ ਖਬਰ ਬਾਰੇ ਦੱਸਣ ਲੱਗ ਪਏ ਤਾਂ ਇਹ ਦਿਨ ਵੀ ਥੋੜਾ ਪੈ ਜਾਣਾ ਹੈ। ਕੁਝ ਘਟਨਾਵਾਂ ਨੇ ਜੋ ਸਾਹਮਣੇ ਆ ਜਾਂਦੀਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਬਣ ਜਾਂਦੀਆਂ ਨੇ ਤੇ ਕੁਝ ਮਾਮਲਿਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਤੇ ਕਦੇ ਵੀ ਉਹ ਕੁੜੀਆਂ ਆਪਣੇ ਘਰ ਵਾਪਸ ਨਹੀਂ ਆ ਪਾਉਂਦੀਆਂ। ਹੁਣ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਸ ਤਰ੍ਹਾਂ ਟਰੈਵਲ ਏਜੰਟ ਝੂਠੇ ਵਾਅਦੇ ਕਰਕੇ ਕੁੜੀਆਂ ਨੂੰ ਅਰਬ ਦੇਸ਼ਾਂ ਵਿੱਚ ਲੈ ਜਾਂਦੇ ਨੇ ਤੇ ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਫਸਾ ਦਿੰਦੇ ਨੇ। ਉਹ ਉਹਨਾਂ ਨੂੰ ਚੰਗੀਆਂ ਤਨਖਾਹਾਂ ਤੇ ਚੰਗੇ ਭਵਿੱਖ ਦਾ ਵਾਅਦਾ ਕਰਕੇ ਵਰਗਲਾ ਲੈਂਦੇ ਨੇ ਅਤੇ ਬਾਅਦ ਵਿੱਚ ਉਹਨਾਂ ਨੂੰ ਉਹਨਾਂ ਦੇਸ਼ਾਂ ਵਿੱਚ ਬਦਤਰ ਜੀਵਨ ਬਤੀਤ ਕਰਨ ਲਈ ਛੱਡ ਦਿੰਦੇ ਨੇ ਅਤੇ ਉਹਨਾਂ ਨੂੰ ਉੱਥੇ ਵੇਚ ਦਿੰਦੇ ਨੇ, ਜਿੱਥੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਝੱਲਣੇ ਪੈਂਦੇ ਨੇ ਅਤੇ ਉਹਨਾਂ ਲਈ ਵਾਪਸ ਆਪਣੇ ਦੇਸ਼ ਪਰਤਣਾ ਬਹੁਤ ਔਖਾ ਹੋ ਜਾਂਦਾ ਹੈ। ਅਜਿਹੇ ਹਾਲਾਤਾਂ ਨੂੰ ਦੇਖਦੇ ਅੱਜ ਪੰਜਾਬ, ਹਰਿਆਣਾ ਸਣੇ ਦੇਸ਼ ਦੇ ਲੋਕ ਆਪਣੇ ਬੱਚਿਆਂ ਨੂੰ ਖਾੜੀ ਦੇਸ਼ਾਂ 'ਚ ਕੰਮ ਤੇ ਭੇਜਣ ਤੋਂ ਡਰਨ ਲੱਗ ਪਏ ਨੇ। ਜੇਕਰ ਤੁਹਾਡੇ ਤੇ ਤੁਹਾਡੇ ਪਰਿਵਾਰ ਤੋਂ ਵੀ ਕੋਈ ਖਾੜੀ ਦੇਸ਼ਾਂ 'ਚ ਜਾਂ ਵਿਦੇਸ਼ਾਂ 'ਚ ਜਾ ਕੇ ਕੰਮ ਕਰਨਾ ਚਾਹੁੰਦਾ ਹੈ ਤਾਂ ਵਿਸ਼ੇਸ਼ ਧਿਆਨ ਰੱਖੋ, ਜਾਗਰੂਕ ਰਹੋ, ਕਿਉਂਕਿ ਜਾਗਰੂਕਤਾ ਹੀ ਬਚਾਅ ਹੈ। ਲਾਲਚ 'ਚ ਪੈਣ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪੈ ਸਕਦਾ ਹੈ।